ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਵੱਜ ਗਏ ਨੇ ਸਵੇਰ ਦੇ ਨੌ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ, ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਜਿਹੜੀ ਅੱਜ ਦੀ ਆਪਣੀ ਵੀਡੀਓ ਆਪਾਂ ਕਿਸ ਚੀਜ਼ ਬਾਰੇ ਬਣਾ ਰਹੇ ਹਾਂ। ਅੱਜ ਦੀ ਆਪਣੀ ਵੀਡੀਓ ਜੀ ਬਹੁਤ ਜ਼ਿਆਦਾ ਵਧੀਆ, ਬਹੁਤ ਸੋਹਣੀ ਜਾਣਕਾਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੇਰੀ ਜ਼ਿੰਦਗੀ ਦੀਆਂ ਅਜਮਾਈਆਂ ਹੋਈਆਂ ਖੁਦ ਦੀਆਂ ਚੀਜ਼ਾਂ, ਜਦੋਂ ਮੈਨੂੰ ਇਹ ਪ੍ਰੋਬਲਮਸ ਆਈਆਂ ਸੀਗੀਆਂ ਤਾਂ ਮੇਰੀ ਮੰਮੀ ਨੇ ਆਪਣੇ ਤਜਰਬੇ ਮੇਰੇ ਨਾਲ ਸ਼ੇਅਰ ਕੀਤੇ, ਤਾਂ ਮੈਂ ਉਹ ਚੀਜ਼ਾਂ ਇਸਤੇਮਾਲ ਕੀਤੀਆਂ ਤੇ ਕੁਛ ਮੈਂ ਆਪ ਦੀਆਂ ਚੀਜ਼ਾਂ ਐਡ ਕੀਤੀਆਂ ਤੇ ਮੈਨੂੰ ਉਹਨਾਂ ਦਾ ਕਿੰਨਾ ਸੋਹਣਾ ਰਿਜ਼ਲਟ ਮਿਲਿਆ। ਸਾਰਾ ਕੁਛ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ, ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਕਿਉਂਕਿ ਅਗਰ ਤੁਸੀਂ ਅੱਧੀ ਵੀਡੀਓ ਦੇਖੋਗੇ ਅੱਧੀ ਗੱਲ ਸਮਝ ਆਊਗੀ, ਫਿਰ ਤੁਸੀਂ ਅੱਧੀ ਚੀਜ਼ ਦਾ ਇਸਤੇਮਾਲ ਕਰਨਾ, ਫਿਰ ਉਹਦਾ ਰਿਜ਼ਲਟ ਨਹੀਂ ਮਿਲਣਾ। ਸੋ ਉਹਦੇ ਲਈ ਪਲੀਜ਼ ਰਿਕੁਐਸਟ ਆ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਜੀ ਵੀਡੀਓ। ਸਭ ਤੋਂ ਪਹਿਲਾਂ ਤਾਂ ਜੀ ਜਿਹੜੇ ਪਿੰਪਲਸ ਹੁੰਦੇ ਨੇ ਆਪਣੀ ਸਕਿਨ ਤੇ, acne ਹੋ ਗਏ ਹਨਾ, ਜਿਹਨੂੰ ਆਪਾਂ ਚਿੱਟੇ ਕਿੱਲ ਹੋ ਗਏ, ਕਾਲੇ ਕਿੱਲ ਹੋ ਗਏ, ਫੋੜੇ ਫਿੰਸੀਆਂ ਹੋ ਗਈਆਂ, ਪਸ ਵਾਲੀਆਂ ਫਿੰਸੀਆਂ ਹੋ ਗਈਆਂ, ਇਹ ਹੁੰਦੀਆਂ ਕਿਉਂ ਨੇ, ਇਹਦੇ ਪਿੱਛੇ ਵਜ੍ਹਾ ਕੀ ਆ, ਉਸ ਵਜ੍ਹਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਪਹਿਲਾਂ ਤਾਂ, ਫਿਰ ਉਹਨਾਂ ਲਈ ਆਪਾਂ ਠੀਕ ਕਰਨ ਵਾਸਤੇ ਕੀ ਕਰ ਸਕਦੇ ਹਾਂ ਉਹ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਜਦੋਂ ਚੀ ਕਿਸੇ ਚੀਜ਼ ਦਾ ਆਪਾਂ ਇਲਾਜ ਕਰਦੇ ਹਾਂ, ਅੰਦਰੋਂ ਬਾਹਰੋਂ ਦੋਨੋਂ ਚੀਜ਼ ਪਾਸੋਂ ਇਲਾਜ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਅੰਦਰੋਂ, ਯਾਨੀ ਕਿ ਐਕਸਟਰਨਲ ਆਪਾਂ ਕੀ ਕਰ ਸਕਦੇ ਹਾਂ ਇਹਨੂੰ ਠੀਕ ਕਰਨ ਵਾਸਤੇ, ਤੇ ਐਕਸਟਰਨਲ ਆਪਾਂ ਨੂੰ ਕੀ ਪ੍ਰੋਬਲਮਸ ਆਉਂਦੀਆਂ ਜਿਹਦਾ ਕਰਕੇ ਇਹ ਫੋੜੇ ਫਿੰਸੀਆਂ ਆਪਣੇ ਚਿਹਰੇ ਤੇ ਨਿਕਲਦੇ ਨੇ। ਸਭ ਤੋਂ ਪਹਿਲਾਂ ਤਾਂ ਜੀ ਜੇ ਆਪਾਂ ਨਾ ਹਾਜ਼ਮਾ ਜਿਹੜਾ ਉਹ ਸਹੀ ਨਹੀਂ ਆ, ਤੇ ਜੇ ਆਪਾਂ ਮਤਲਬ ਕਿ ਆਪਾਂ ਨੂੰ ਕਨਸਟੀਪੇਸ਼ਨ ਦੀ ਪ੍ਰੋਬਲਮ ਆ, ਯਾਨੀ ਕਿ ਕਬਜ਼ ਦੀ ਪ੍ਰੋਬਲਮ ਰਹਿੰਦੀ ਆ, ਤਾਂ ਫਿਰ ਆਪਣੇ ਚਿਹਰੇ ਤੇ ਪਿੰਪਲਸ ਨਿਕਲਦੇ ਹੀ ਨਿਕਲਦੇ ਆ। ਜਿਨ੍ਹਾਂ ਲੋਕਾਂ ਨੂੰ ਪਿੰਪਲਸ ਨੇ ਜੀ, ਉਹਨਾਂ ਵਿੱਚੋਂ ਪਚਾਨਵੇਂ ਪਰਸੈਂਟ ਲੋਕਾਂ ਨੂੰ ਇਹ ਪ੍ਰੋਬਲਮ ਹੁੰਦੀ ਹੈ, ਠੀਕ ਹੈ ਜੀ, ਕਬਜ਼ ਦੀ। ਤਾਂ ਕਰਕੇ ਫਿਰ ਉਹਨਾਂ ਦੇ ਜਿਹੜੇ ਚਿਹਰੇ ਤੇ ਫੋੜੇ ਫੁੰਸੀਆਂ ਨਿਕਲਦੇ ਨੇ, ਕਿਉਂ? ਅੰਦਰ ਟੌਕਸਿਕ ਇਕੱਠੇ ਹੁੰਦੇ ਰਹਿੰਦੇ ਨੇ ਜੀ, ਤਾਂ ਉਹਦੇ ਨਾਲ ਫਿਰ ਕਿਉਂਕਿ ਗੰਦਮੰਦ ਅੰਦਰ ਇਕੱਠਾ ਹੁੰਦਾ ਰਹਿੰਦਾ, ਨਿਕਲਦਾ ਨਹੀਂ ਹੈ, ਤਾਂ ਫਿਰ ਉਹਦੇ ਨਾਲ ਸਾਨੂੰ ਜਿਹੜੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ। ਸਭ ਤੋਂ ਪਹਿਲਾਂ ਜਿਹੜੀਆਂ ਇਹਨਾਂ ਚੀਜ਼ਾਂ ਦਾ ਅਸਰ ਦਿਖਦਾ ਜੀ ਹਾਜ਼ਮੇ ਦਾ, ਅਗਰ ਆਪਣਾ ਹਾਜ਼ਮਾ ਠੀਕ ਨਹੀਂ ਆ, ਵਾਲਾਂ ਤੇ, ਚਿਹਰੇ ਤੇ, ਸਕਿਨ ਤੇ, ਆਪਣੇ ਦੰਦਾਂ ਤੇ, ਨਹੁੰਆਂ ਤੇ, ਇਹਨਾਂ ਚੀਜ਼ਾਂ ਤੇ ਆਪਾਂ ਨੂੰ ਇਹ ਪ੍ਰੋਬਲਮ ਦੇਖਣੀਆਂ ਪੈਂਦੀਆਂ। ਤੇ ਹੁਣ ਆਪਾਂ ਗੱਲ ਕਰਾਂਗੇ ਜੀ ਆਪਾਂ ਕਨਸਟੀਪੇਸ਼ਨ ਯਾਨੀ ਕਬਜ਼ ਦੀ ਜਿਹੜੀ ਪ੍ਰੋਬਲਮ ਨੂੰ ਠੀਕ ਕਰਨ ਵਾਸਤੇ ਆਪਾਂ ਕਰ ਕੀ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਤੁਸੀਂ ਤਲੀਆਂ ਫਲੀਆਂ ਚੀਜ਼ਾਂ ਖਾਣੀਆਂ ਬੰਦ ਕਰਨੀਆਂ। ਉਸ ਤੋਂ ਬਾਅਦ ਤੁਸੀਂ ਵੱਧ ਤੋਂ ਵੱਧ ਹਰੀਆਂ ਪੱਤੇਦਾਰ ਸਬਜ਼ੀਆਂ ਖਾਣੀਆਂ। ਉਸ ਤੋਂ ਬਾਅਦ ਤੁਸੀਂ ਕੋਸ਼ਿਸ਼ ਕਰੋ ਤਾਜ਼ੇ ਫਲ ਖਾਓ, ਜੂਸ ਵੀ ਪੀ ਸਕਦੇ ਹੋ ਪਰ ਤਾਜ਼ੇ ਫਲ ਖਾਓ ਤਾਂ ਉਹਦਾ ਜ਼ਿਆਦਾ ਵਧੀਆ ਅਸਰ ਹੈ। ਉਸ ਤੋਂ ਇਲਾਵਾ ਤੁਸੀਂ ਦੁੱਧ ਦੇ ਨਾਲ ਅੰਜੀਰ, ਅੰਜੀਰ ਦਾ ਬੀ ਕੱਢ ਕੇ ਤੁਸੀਂ ਉਹ ਦੁੱਧ ਦੇ ਨਾਲ ਲੈ ਸਕਦੇ ਹੋ।
ਇਹਦੇ ਨਾਲ ਕੀ ਹੋਏਗਾ, ਤੁਹਾਡਾ ਕੌਨਸਟੀਪੇਸ਼ਨ ਠੀਕ ਹੋਊ, ਕਬਜ਼ ਠੀਕ ਹੋਊਗੀ। ਪਰ ਤਲੀਆਂ ਫਲੀਆਂ ਜਿਹੜੀਆਂ ਗਰਮ ਮਸਾਲੇ ਵਾਲੀਆਂ ਚੀਜ਼ਾਂ ਉਹ ਨਹੀਂ ਖਾਣੀਆਂ ਤੇ ਥੋੜ੍ਹੀ ਜਿਹੀ ਸੈਰ ਡੇਲੀ ਜ਼ਰੂਰ ਕਰਿਆ ਕਰੋ, ਉਹਦੇ ਨਾਲ ਵੀ ਸਾਡੇ ਜਿਹੜਾ ਹਾਜ਼ਮਾ ਉਹ ਸਹੀ ਹੁੰਦਾ। ਠੀਕ ਹੈ ਜੀ। ਹੁਣ ਦੂਸਰੀ ਚੀਜ਼ ਤੇ ਆਉਂਦੇ ਹਾਂ। ਪਹਿਲੀ ਚੀਜ਼ ਕੀ ਸੀ? ਕੌਨਸਟੀਪੇਸ਼ਨ, ਕਬਜ਼, ਜਿਹਦਾ ਕਰਕੇ ਆਪਾਂ ਨੂੰ ਇਹ ਪ੍ਰੋਬਲਮ ਆਉਂਦੀ ਆ। ਦੂਸਰੀ ਚੀਜ਼ ਹੈ ਜੀ ਜਿਹੜਾ ਆਪਣਾ ਖੂਨ ਆ ਉਹਦਾ ਸਾਫ਼ ਨਾ ਹੋਣਾ, ਖੂਨ ਦੇ ਵਿੱਚ ਗੰਦਮੰਦ ਹੋਣਾ। ਹੁਣ ਖੂਨ ਨੂੰ ਆਪਾਂ ਸਾਫ਼ ਕਿਵੇਂ ਕਰ ਸਕਦੇ ਹਾਂ? ਖੂਨ ਨੂੰ ਤੁਹਾਨੂੰ ਪਤਾ ਵੀ ਜੀ ਸਾਫ਼ ਕਰਦੇ ਆ ਕਿਡਨੀਆਂ। ਸਭ ਤੋਂ ਪਹਿਲਾਂ ਤਾਂ ਦਿਨ ਦੇ ਵਿੱਚ ਤੁਸੀਂ ਦਸ ਤੋਂ ਬਾਰਾਂ ਗਲਾਸ ਪਾਣੀ ਦੇ ਪੀਣੇ ਆ। ਪਾਣੀ ਪੀਣ ਨਾਲ ਕੀ ਆ, ਬਾਥਰੂਮ ਰਾਹੀਂ ਜਿਹੜੇ ਟੌਕਸਿਕ ਆ ਬਾਹਰ ਨਿਕਲਣਗੇ, ਜਿਹੜੀਆਂ ਕਿਡਨੀਆਂ ਉਹ ਵਧੀਆ ਕੰਮ ਕਰਨਗੀਆਂ, ਖੂਨ ਨੂੰ ਵਧੀਆ ਪਿਓਰ ਕਰਨਗੀਆਂ, ਸਾਫ਼ ਕਰਨਗੀਆਂ। ਤੇ ਜਦੋਂ ਖੂਨ ਸਾਫ਼ ਹੋਊਗਾ ਜੀ, ਉਹ ਵਧੀਆ ਕੰਮ ਕਰਨਗੀਆਂ, ਤਾਂ ਸਾਡੇ ਚਿਹਰੇ ਤੇ ਵੀ ਉਸ ਚੀਜ਼ ਦੀ ਚਮਕ ਨਜ਼ਰ ਆਊਗੀ, ਗਲੋ ਨਜ਼ਰ ਆਊਗੀ, ਸਾਡੇ ਜਿਹੜੇ ਫੋੜੇ ਫਿੰਸੀਆਂ ਨੇ ਉਹ ਵੀ ਘਟਣੇ ਸ਼ੁਰੂ ਹੋ ਜਾਣਗੇ। ਹੁਣ ਤਾਂ ਇਹ ਇੱਕ ਤਾਂ ਹੋ ਗਈਆਂ ਇਹ ਚੀਜ਼ਾਂ। ਉਸ ਤੋਂ ਇਲਾਵਾ ਜਿਹੜੀ ਤੁਸੀਂ ਇੱਕ ਹੋਰ ਚੀਜ਼ ਹੈ ਜਿਹੜੀ ਪੀਣੀ ਹੈ, ਦੋ ਚੀਜ਼ਾਂ ਨੇ ਜੀ। ਪਹਿਲਾ ਸਾਫੀ, ਸ਼ਾਇਦ ਬਹੁਤ ਸਾਰੇ ਆਪਣੇ ਵਿਊਅਰਸ ਨੂੰ ਪਤਾ ਹੋਊ, ਸਾਫੀ ਜਿਹੜੀ ਹੁੰਦੀ ਹੈ ਬਹੁਤ ਵਧੀਆ, ਕੌੜੀ ਹੁੰਦੀ ਹੈ ਜੀ, ਬਹੁਤ ਜ਼ਿਆਦਾ ਕੌੜੀ ਹੁੰਦੀ ਆ ਸਾਫੀ, ਤੇ ਤੁਸੀਂ ਉਹ ਪੀ ਸਕਦੇ ਹੋ। ਉਸ ਤੋਂ ਇਲਾਵਾ ਇੱਕ ਚੀਜ਼ ਹੋਰ ਆ ਜਿਹੜੀ ਸਾਫੀ ਦੀ ਜਗ੍ਹਾ ਤੇ ਵੀ ਤੁਸੀਂ ਪੀ ਸਕਦੇ ਹੋ, ਉਹ ਹੈ ਨਿੰਮ ਦਾ ਜੂਸ। ਅਗਰ ਤੁਸੀਂ ਨਿੰਮ ਦਾ ਜੂਸ ਪੀ ਲੈਂਦੇ ਹੋ ਨਾ ਜੀ, ਤਾਂ ਉਹ ਵੀ ਤੁਹਾਡੇ ਲਈ ਸਾਫੀ ਜਿੰਨਾ ਹੀ ਅਸਰ ਕਰੂ, ਪਰ ਕੌੜਾ ਉਹ ਵੀ ਬਹੁਤ ਹੁੰਦਾ। ਪਰ ਕਹਿੰਦੇ ਹੁੰਦੇ ਨਾ, ਕੁਛ ਪਾਉਣ ਲਈ ਕੁਛ ਖੋਹਣਾ ਪੈਂਦਾ। ਅਗਰ ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਵਾਕਈ ਇਹ ਚੀਜ਼ ਦਾ ਰਿਜ਼ਲਟ ਵਧੀਆ ਮਿਲੇ, ਤੁਹਾਨੂੰ ਪੈਸੇ ਵੀ ਤੁਹਾਡੇ ਬਾਹਲੇ ਖਰਚ ਨਾ ਹੋਣ, ਤਾਂ ਫਿਰ ਤੁਹਾਨੂੰ ਜਿਹੜਾ ਹੈਗਾ ਇੱਕ ਤੋਂ ਦੋ ਚਮਚ ਡੇਲੀ ਇਹ ਜੂਸ ਦੇ ਪੀਣੇ ਪੈਣਗੇ। ਸਾਫੀ ਵੀ ਤੁਸੀਂ ਸਾਫੀ ਦੇ ਉੱਤੇ ਲਿਖਿਆ ਹੁੰਦਾ ਵੀ ਕਿੰਨੇ ਚਮਚ ਤੁਸੀਂ ਪੀਣੇ ਆ, ਕਿੰਨੇ ਵਾਰੀ, ਤੇ ਤੁਸੀਂ ਉਹ ਵੀ ਪੀ ਸਕਦੇ ਹੋ। ਲੇਕਿਨ ਨਿੰਮ ਦਾ ਜੂਸ ਆ ਉਹ ਵੀ ਬਹੁਤ ਗੁਣਾਕਾਰੀ ਆ। ਮੇਰੇ ਮੰਮੀ ਨੇ ਜੀ ਸ਼ੇਅਰ ਕੀਤਾ ਮੇਰੇ ਨਾਲ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਹਾਡੇ ਫੋੜੇ ਫਿੰਸੀ ਨਹੀਂ ਮੰਮੀ ਹੁੰਦੇ, ਵੀ ਚਿਹਰਾ ਬੜਾ ਸਾਫ਼ ਹੈ, ਵੀ ਕਾਰਨ ਕੀ ਆ? ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਵੀ ਇਹ ਸਾਡੇ ਵਿਹੜੇ ਦੇ ਵਿੱਚ ਨਿੰਮ ਹੁੰਦੀ ਸੀ, ਕਹਿੰਦੇ ਗਰਮੀਆਂ ਦੇ ਵਿੱਚ ਅਸੀਂ ਨਿੰਮ ਦੇ ਥੱਲੇ ਮੰਜਾ ਡਾਹ ਕੇ ਬਹਿੰਦੇ ਹੁੰਦੇ, ਕਹਿੰਦੇ ਉਹ ਨਿੰਮ ਦੇ ਨਾ ਉੱਤੋਂ ਨਮੋਲੀਆਂ ਗਿਰਦੀਆਂ ਹੁੰਦੀਆਂ। ਤੇ ਮੈਂ ਕਿਹਾ ਮੰਮੀ ਉਹ ਤਾਂ ਕੌੜੀਆਂ ਹੁੰਦੀਆਂ। ਕਹਿੰਦੇ ਕੌੜੀਆਂ ਕੱਚੀਆਂ ਜਿਹੜੀਆਂ ਹੁੰਦੀਆਂ ਕੌੜੀਆਂ ਹੁੰਦੀਆਂ, ਜਿਹੜੀਆਂ ਪੱਕੀਆਂ ਵੀ ਹੁੰਦੀਆਂ ਉਹ ਥੋੜ੍ਹੀ ਮਿਠਾਸ ਦੇ ਵਿੱਚ ਹੋ ਜਾਂਦੀਆਂ। ਕਹਿੰਦੇ ਅਸੀਂ ਸਾਰੇ ਭੈਣ ਭਾਈ ਨਾ ਸਾਡੇ ਕਿਸੇ ਦੇ ਫੋੜੇ ਫਿੰਸੀ ਨਹੀਂ ਹੁੰਦੇ ਤੇ ਕਿਸੇ ਦੇ ਕਦੇ ਆਏ ਨਹੀਂ ਵੀ ਪੱਕ ਜੇ ਕੁਛ। ਕਹਿੰਦੇ ਵੀ ਅਸੀਂ ਉਹ ਨਮੋਲੀਆਂ ਖਾਂਦੇ ਹੁੰਦੇ ਸੀ ਤੇ ਉਹ ਨਮੋਲੀਆਂ ਦੇ ਕਾਰਨ ਕੀ ਹੋਇਆ, ਉਹਨਾਂ ਦਾ ਖੂਨ ਸਾਫ਼ ਰਹਿੰਦਾ ਸੀ। ਕਹਿੰਦੇ ਕਦੇ ਸਾਡੇ ਕਿਸੇ ਵੀ ਮੇਰੀ ਕਿਸੇ ਭੈਣ ਦੇ ਨਾਂ ਤੇਰੇ ਕਹਿੰਦੇ ਕਿਸੇ ਮਾਮਾ ਜੀ ਦੇ ਅੱਜ ਤੱਕ ਕੋਈ ਫੋੜਾ ਫਿੰਸੀ ਨਹੀਂ ਹੋਇਆ। ਕਾਰਨ ਕਿਉਂਕਿ ਉਹ ਨਮੋਲੀਆਂ ਖਾਂਦੇ ਹੁੰਦੇ ਸੀ। ਸੋ ਦੇਖੋ ਜੀ, ਇਹ ਚੀਜ਼ਾਂ ਜਿਹੜੀਆਂ ਹੁੰਦੀਆਂ, ਤੁਸੀਂ ਵੀ ਅਗਰ ਤੁਹਾਡੇ ਘਰ ਦੇ ਵਿੱਚ ਨਿੰਮ ਹੈਗੀ ਆ, ਜਦੋਂ ਪੱਕ ਜਾਂਦੀਆਂ ਥੋੜ੍ਹਾ ਮਿਠਾਸ ਜਿਹੇ ਦੇ ਵਿੱਚ ਆ ਜਾਂਦੀਆਂ, ਜਦੋਂ ਕੱਚੀਆਂ ਹੁੰਦੀਆਂ ਉਦੋਂ ਕੌੜੀਆਂ ਹੁੰਦੀਆਂ, ਤਾਂ ਤੁਸੀਂ ਵੀ ਉਹ ਖਾ ਸਕਦੇ ਹੋ ਅਗਰ ਤੁਸੀਂ ਖਾਣਾ ਚਾਹੋ। ਤੇ ਮੰਮੀ ਪਰ ਕਹਿੰਦੇ ਵੀ ਖਾਣ ਦੇ ਵਿੱਚ ਇੰਨੀਆਂ ਕੌੜੀਆਂ ਉਹ ਨਹੀਂ ਹੁੰਦੀਆਂ, ਸਵਾਦ ਲੱਗਦੀਆਂ, ਕਹਿੰਦੇ ਅਸੀਂ ਤਾਂ ਖਾ ਲੈਂਦੇ ਸੀਗੇ। ਤੇ ਉਹਦਾ ਦੇਖੋ ਰਿਜ਼ਲਟ ਇਹ ਮਿਲਿਆ ਕਿ ਉਹਨਾਂ ਦੇ ਕਿਸੇ ਦੇ ਵੀ ਫੋੜੇ ਫਿੰਸੀ ਨਹੀਂ ਜੀ ਕਦ ਹੋਏ, ਕਦੇ ਵੀ ਨਹੀਂ ਹੋਏ। ਹੁਣ ਦੇਖੋ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਇਹ ਪ੍ਰੋਬਲਮ ਆਪਾਂ ਨੂੰ ਫੇਸ ਕਰਨੀ ਪੈਂਦੀ ਹੈ, ਹਨਾ।
ਉਸ ਤੋਂ ਇਲਾਵਾ ਤੁਸੀਂ ਨਿੰਮ ਦਾ ਜਿਹੜਾ ਜੂਸ ਆ ਉਹ ਪੀ ਸਕਦੇ ਹੋ, ਠੀਕ ਹੈ ਜੀ। ਤੇ ਜੇ ਤੁਸੀਂ ਸਾਫ਼ ਹੀ ਪੀਣੀ ਆ, ਸਾਫ਼ ਹੀ ਪੀ ਸਕਦੇ ਹੋ। ਇਹਦੇ ਨਾਲ ਕੀ ਹੋਊਗਾ, ਇੱਕ ਤਾਂ ਇਹਦਾ ਤੁਸੀਂ ਕਨਸਟੀਪੇਸ਼ਨ ਵਾਸਤੇ ਤੁਸੀਂ ਕਰ ਰਹੇ ਹੋ, ਉਹਦੇ ਨਾਲ ਹਜਮਾ ਠੀਕ ਹੋ ਜਾਊਗਾ। ਦੂਸਰਾ, ਤੁਸੀਂ ਪਾਣੀ ਵੱਧ ਤੋਂ ਵੱਧ ਪੀ ਰਹੇ ਹੋ, ਉਹਦੇ ਨਾਲ ਜਿਹੜਾ ਸਰੀਰ ਚੋਂ ਗੰਦਮੰਦ ਟੌਕਸਿਕ ਨੇ ਬਾਹਰ ਨਿਕਲਣਗੇ। ਤੀਸਰਾ, ਜਿਹੜਾ ਤੁਸੀਂ ਖੂਨ ਪਿਓਰ ਕਰਨ ਵਾਸਤੇ ਅਗਰ ਇਹ ਚੀਜ਼ਾਂ ਪੀ ਰਹੇ ਹੋ ਤਾਂ ਤੁਸੀਂ ਅੰਦਰੋਂ ਜਿਹੜਾ ਆਪਦੇ ਆਪ ਨੂੰ ਸਟਰੋਂਗ ਕਰ ਲਓਗੇ, ਅੰਦਰੋਂ ਤੁਸੀਂ ਪੂਰੇ ਤਿਆਰ ਹੋ ਜਾਓਗੇ ਤੁਹਾਡੀ ਸਕਿਨ ਦੇ ਸੰਬੰਧਿਤ ਜਿਹੜੀਆਂ ਵੀ ਪ੍ਰੋਬਲਮਸ ਆ ਉਹਨਾਂ ਨੂੰ ਲੜਨ ਵਾਸਤੇ। ਮੈਨੂੰ ਜਦੋਂ ਇਹ ਪ੍ਰੋਬਲਮਸ ਆਈ ਸੀ ਜੀ, ਮੇਰੀ ਕੰਬੀਨੇਸ਼ਨ ਸਕਿਨ ਆ, ਮਤਲਬ ਮੇਰੀ ਆਇਲੀ ਤੇ ਡਰਾਈ ਦੋਨੋਂ, ਮਤਲਬ ਮੇਰੇ ਆਹ ਚੀਜ਼ਾਂ ਤੇ ਔਰ ਆਹ ਚੀਜ਼ਾਂ ਤੇ ਪਿੰਪਲਸ ਹੁੰਦੇ ਹੁੰਦੇ ਸੀ, ਬਹੁਤ ਹੱਦ ਤੋਂ ਵੱਧ ਹੁੰਦੇ ਸੀ। ਬਹੁਤ ਜ਼ਿਆਦਾ ਮੈਂ ਪਰੇਸ਼ਾਨ ਹੋ ਗਈ ਸੀ। ਮੈਂ ਮਤਲਬ ਕਿ ਤੁਸੀਂ ਇਹ ਦੇਖੋ ਵੀ ਜਦੋਂ ਕੋਈ ਕਰੀਮ ਯੂਜ਼ ਕਰਨੀ ਉਦੋਂ ਤਾਂ ਠੀਕ ਹੋ ਜਾਣੇ, ਉਸ ਤੋਂ ਬਾਅਦ ਜਦੋਂ ਮੈਨੂੰ ਲਾਉਣਾ ਛੱਡਣਾ ਫਿਰ ਫਿਰ ਹੋ ਜਾਣੇ। ਕਾਰਨ ਕੀ ਸੀ? ਕਿਉਂਕਿ ਮੈਂ ਇੱਕ ਸਾਈਡ ਤੋਂ ਇਲਾਜ ਕਰ ਰਹੀ ਸੀ। ਪਰ ਜਦੋਂ ਮੈਨੂੰ ਮੰਮੀ ਨੇ ਦੱਸਿਆ ਵੀ ਮੈਂ ਨਮੋਲੀਆਂ ਖਾਂਦੇ ਹੁੰਦੇ ਸੀ ਅਸੀਂ ਤੇ ਵੀ ਤਾਂ ਕਰਕੇ ਸਾਡੇ ਫੁੰਸੀਆਂ ਨਹੀਂ ਨਿਕਲਦੀਆਂ ਸੀ, ਤਾਂ ਫਿਰ ਮੈਂ ਜਿਹੜਾ ਯੂਜ਼ ਕੀਤਾ ਸੀ ਉਸ ਟਾਈਮ ਮਾਰਕੀਟ ਦੇ ਵਿੱਚ ਬਹੁਤ ਤਰ੍ਹਾਂ ਦਾ ਆਪਾਂ ਨੂੰ ਨਿੰਮ ਦਾ ਜੂਸ ਮਿਲ ਜਾਂਦਾ। ਮੈਂ ਨਿੰਮ ਦਾ ਜੂਸ ਪੀਤਾ ਸੀ। ਹਾਲਾਂਕਿ ਉਹ ਕੌੜਾ ਬਹੁਤ ਜ਼ਿਆਦਾ ਹੁੰਦਾ, ਸਾਫ਼ ਹੀ ਬਹੁਤ ਜ਼ਿਆਦਾ ਕੌੜੀ ਹੁੰਦੀ ਆ, ਪਰ ਤੁਸੀਂ ਮਾ ਬਾਅਦ ਵਿੱਚ ਕੋਈ ਮਿੱਠਾ ਜਿਵੇਂ ਥੋੜ੍ਹੀ ਜਿਹੀ ਚੀਨੀ ਜਾਂ ਗੁੜ ਖਾ ਸਕਦੇ ਹੋ, ਥੋੜ੍ਹਾ ਗੁੜ ਰੱਖ ਲਓ, ਗੁੜ ਖਾ ਲਓ। ਮੂੰਹ ਕੌੜਾ ਹੋ ਗਿਆ ਤਾਂ ਗੁੜ ਖਾ ਲਓ ਬਾਅਦ 'ਚੋਂ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਖਾਣਾ, ਉਹ ਵੀ ਗਰਮ ਹੁੰਦਾ, ਥੋੜ੍ਹਾ ਜਿਹਾ ਖਾ ਲਓ, ਠੀਕ ਹੈ ਜੀ। ਤੇ ਇਹ ਚੀਜ਼ਾਂ ਦੇ ਨਾਲ ਫਿਰ ਮੈਂ ਵੀ ਉਹ ਚੀਜ਼ਾਂ ਸ਼ੁਰੂ ਕੀਤੀਆਂ। ਤੇ ਉਸ ਤੋਂ ਇਲਾਵਾ ਫਿਰ ਮੈਂ ਬਾਹਰੋਂ ਆਪਣਾ ਹੀ ਦੋ ਚੀਜ਼ਾਂ ਬਣਾਈਆਂ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਸਕਿਨ ਨੂੰ ਵੱਧ ਤੋਂ ਵੱਧ ਸਾਫ਼ ਰੱਖਣਾ। ਸਕਿਨ ਨੂੰ ਜੇ ਆਪਾਂ ਸਾਫ਼ ਨਹੀਂ ਰੱਖਾਂਗੇ, ਦੇਖੋ ਜਦੋਂ ਜਿਹੜਾ ਨਾ ਪਿੰਪਲਸ ਹੁੰਦੇ ਆ ਕਿਹੜੀ ਸਕਿਨ ਤੇ ਹੁੰਦੇ ਆ? ਜ਼ਿਆਦਾਤਰ ਆਇਲੀ ਤੇ ਕੰਬੀਨੇਸ਼ਨ ਸਕਿਨ ਤੇ ਹੁੰਦੇ ਨੇ। ਆਇਲੀ ਤੇ ਮਤਲਬ ਆਇਲ ਨਿਕਲਦਾ ਆਪਦੀ ਸਕਿਨ ਦੇ ਵਿੱਚੋਂ, ਜਦੋਂ ਆਪਾਂ ਮਿੱਟੀ ਘੱਟੇ ਵਾਲੇ ਥਾਂ ਜਾਂਦੇ ਹਾਂ ਜਾਂ ਧੂਏ ਵਾਲੇ ਥਾਂ ਜਾਂਦੇ ਹਾਂ ਤਾਂ ਉਹ ਗੰਦ ਮੰਦ ਸਾਡੀ ਜਿਹੜਾ ਤੇਲ ਆ ਚਿਹਰੇ ਦੇ ਉੱਤੇ ਉਹਦੇ ਉੱਤੇ ਚਿਪਕ ਜਾਂਦਾ। ਉਹਦੇ ਨਾਲ ਕੀ ਆ, ਸਾਡੇ ਜਿਹੜੇ ਛੇਦ ਹੁੰਦੇ ਆ ਨਾ ਚਿਹਰੇ ਦੇ, ਜਿਹੜੀ ਚਮੜੀ ਦੇ ਛੇਦ ਹੁੰਦੇ ਆ, ਉਹ ਬੰਦ ਹੋ ਜਾਂਦੇ ਨੇ। ਫਿਰ ਕੀ ਹੁੰਦਾ, ਉੱਥੇ ਇਨਫੈਕਸ਼ਨ ਹੋਣੀ ਸ਼ੁਰੂ ਹੋ ਜਾਂਦੀ ਆ। ਪਹਿਲਾਂ ਤਾਂ ਉਹ ਬਣਦੇ ਨੇ ਕਾਲੇ ਕਿੱਲ, ਚਿੱਟੇ ਕਿੱਲ, ਬਾਅਦ ਵਿੱਚ ਹੌਲੀ ਹੌਲੀ ਜਦੋਂ ਆਪਾਂ ਜ਼ਿਆਦਾ ਧਿਆਨ ਨਹੀਂ ਦਿੰਦੇ ਉਹਨਾਂ ਤੇ, ਫਿਰ ਉਹ ਬਣ ਜਾਂਦੇ ਨੇ, ਪਸ ਪੈ ਜਾਂਦੀ ਆ, ਫਿਰ ਉਹ ਆਪਣੇ ਪਿੰਪਲਸ ਬਣ ਜਾਂਦੇ ਨੇ, ਫਿਰ ਉਹ ਬਹੁਤ ਜ਼ਿਆਦਾ ਤੰਗ ਕਰਦੇ ਨੇ। ਸੋ ਕੋਸ਼ਿਸ਼ ਕਰੋ ਵੱਧ ਤੋਂ ਵੱਧ ਪਹਿਲਾਂ ਤਾਂ ਆਪਦੇ ਚਿਹਰੇ ਨੂੰ ਸਾਫ਼ ਰੱਖਣ ਦੀ, ਤੇਲ ਇਕੱਠਾ ਨਾ ਹੋਣ ਦਿਓ ਆਪਣੇ ਚਿਹਰੇ ਤੇ। ਉਸ ਤੋਂ ਬਾਅਦ ਤੁਸੀਂ ਟੋਨਰ, ਇੱਕ ਟੋਨਰ ਬਣਾ ਲਓ ਘਰ ਦੇ ਵਿੱਚ, ਨਿੰਮ ਦਾ ਟੋਨਰ। ਹੁਣ ਤੁਸੀਂ ਸੋਚੋਗੇ ਨਿੰਮ ਦਾ ਟੋਨਰ ਕਿਵੇਂ ਬਣਾਉਣਾ? ਪੱਤੇ ਲੈ ਲਓ ਜੀ ਤਾਜ਼ੇ ਹਰੇ ਜਿਹੜੇ ਨਿੰਮ ਦੇ ਆ, ਉਹਨਾਂ ਨੂੰ ਲੈ ਕੇ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਗੁਲਾਬ ਜਲ ਪਾ ਕੇ ਨਾ ਉਹਨਾਂ ਨੂੰ ਪੀਸ ਲਓ ਮਿਕਸੀ ਦੇ ਵਿੱਚ, ਪਰ ਧਿਆਨ ਰੱਖਿਓ ਮਿਕਸੀ ਜਿਹੜੀ ਮਿਰਚਾਂ ਵਾਲੀ ਨਾ ਹੋਵੇ। ਸੋ ਪਹਿਲਾਂ ਉਹਨਾਂ ਨੂੰ ਚੰਗੀ ਤਰ੍ਹਾਂ ਪੀਸ ਲਿਓ। ਪੀਸ ਕੇ ਨਾ ਤੁਸੀਂ ਉਹਦੇ ਵਿੱਚ ਜ਼ਿਆਦਾ ਜਿਹੜਾ ਗੁਲਾਬ ਜਲ ਨਹੀਂ ਪਾਉਣਾ, ਤੇ ਪਰ ਇੰਨਾ ਕੁ ਪਾਉਣਾ ਵੀ ਆਸਾਨੀ ਨਾਲ ਉਹ ਪੀਸੇ ਜਾਣ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਤੁਸੀਂ ਮਤਲਬ ਕਿ ਕੱਪੜਾ ਲੈ ਲੈਣਾ ਕਾਟਨ ਸੂਤੀ ਦਾ, ਇੱਕ ਕੰਚ ਦਾ ਭਾਂਡਾ ਲੈ ਲੈਣਾ ਤੁਸੀਂ ਜਾਂ ਕੋਈ ਸ਼ੀਸ਼ੀ ਲੈ ਲੈਣੀ ਹੈ। ਸ਼ੀਸ਼ੀ 'ਚ ਤਾਂ ਤੁਸੀਂ ਬਾਅਦ 'ਚ ਪਾਓਗੇ, ਪਹਿਲਾਂ ਕੰਚ ਦੇ ਭਾਂਡੇ 'ਚ ਲੈ ਲਿਓ। ਤੇ ਉਹ ਕੱਪੜੇ ਦੇ ਰਾਹੀਂ ਨਾ ਤੁਸੀਂ ਉਹਨੂੰ ਚੰਗੀ ਤਰ੍ਹਾਂ ਜਿਹੜਾ ਉਹਦਾ ਆਪਾਂ ਕਹਿੰਦੇ ਹਾਂ ਅਰਕ ਹੋ ਗਿਆ, ਜੂਸ ਹੋ ਗਿਆ, ਹੈ ਨਾ, ਜੋ ਵੀ ਤੁਸੀਂ ਮਤਲਬ ਕੀ ਕਹਿਣਾ ਚਾਹੋ, ਉਹ ਥੱਲੇ ਕੌਲੀ 'ਚ ਜਾਂ ਭਾਂਡੇ 'ਚ ਕੰਚ ਦੇ 'ਚ ਨਿਕਲ ਆਊਗਾ, ਤਾਂ ਉੱਪਰ ਉਹਦਾ ਵੇਸਟ ਚੀਜ਼ ਰਹਿ ਜਾਊਗੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤੁਸੀਂ ਜਿਹੜਾ ਵੇਸਟ ਜਾਂ ਰਹਿ ਗਿਆ ਉਹਦਾ, ਉਹਨੂੰ ਤੁਸੀਂ ਮਤਲਬ ਇੱਕ ਭਾਂਡੇ ਦੇ ਵਿੱਚ ਪਾ ਲਿਓ, ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਮਿਲਾ ਲਿਓ। ਪਾਣੀ ਮਿਲਾਉਣ ਤੋਂ ਬਾਅਦ ਫਿਰ ਉਹ ਕੱਪੜਾ ਤੁਸੀਂ ਜਿਹੜਾ ਉਹ ਬਾ ਭਾਂਡੇ ਦੇ ਵਿੱਚ ਰੱਖ ਲੈਣਾ ਗਾ, ਜਿਹਦੇ ਵਿੱਚ ਤੁਸੀਂ ਪਹਿਲਾਂ ਜੂਸ ਜਾਂ ਅਰਕ ਉਹਦਾ ਕੱਢਿਆ। ਫਿਰ ਤੁਸੀਂ ਦੁਬਾਰਾ ਫਿਰ ਉਹਨੂੰ ਚੰਗੀ ਤਰ੍ਹਾਂ ਮਸਲ ਕੇ ਕੱਪੜੇ ਦੇ ਵਿੱਚ ਉਹਦਾ ਅਰਕ, ਜੂਸ ਜੋ ਵੀ ਹੈ, ਚੰਗੀ ਤਰ੍ਹਾਂ ਤੁਸੀਂ ਫਿਰ ਕੱਢ ਲੈਣਾ। ਜਿਹੜਾ ਹੁਣ ਤੁਸੀਂ ਉਹ ਪਾਣੀ ਤੇ ਨਿੰਮ ਔਰ ਗੁਲਾਬ ਜਲ ਦਾ ਮਿਕਸ ਸੀ, ਤਿੰਨਾਂ ਚੀਜ਼ਾਂ ਦਾ ਮਿਕਸ ਹੈਗਾ, ਤੁਸੀਂ ਕੱਢਿਆ ਥੱਲੇ, ਉਹਦੇ ਨੂੰ ਲੈ ਕੇ ਤੁਸੀਂ ਨਾ ਸਪਰੇਅ ਵਾਲੀਆਂ ਸ਼ੀਸ਼ੀਆਂ ਜਿਹੀਆਂ ਆਉਂਦੀਆਂ, ਜਿਹਦੇ ਨਾਲ ਆਪਾਂ ਫੇਸ 'ਤੇ ਸਪਰੇਅ ਨਹੀਂ ਕਰਦੇ ਹੁੰਦੇ, ਟੋਨਰ ਵਗੈਰਾ, ਉਹਦੇ 'ਚ ਪਾ ਲਓ ਤੁਸੀਂ, ਠੀਕ ਹੈ ਜੀ। ਉਹ ਪਾ ਕੇ ਤੁਸੀਂ ਰੱਖ ਲਓ। ਤੁਸੀਂ ਜ਼ਿਆਦਾ ਦਿਨਾਂ ਦਾ ਨਾ ਬਣਾਓ, ਤਿੰਨ ਚਾਰ ਦਿਨ ਦਾ ਬਣਾ ਲਓ, ਠੀਕ ਹੈ। ਜਦੋਂ ਵੀ ਤੁਸੀਂ ਚਿਹਰਾ ਸਾਫ਼ ਕੀਤਾ ਨਾ, ਉਸ ਤੋਂ ਬਾਅਦ ਅੱਖਾਂ 'ਤੇ ਨਹੀਂ ਪਾਉਣਾ ਜੀ, ਧਿਆਨ ਰੱਖਿਓ। ਅੱਖਾਂ ਨੂੰ ਜਾਂ ਤਾਂ ਕਵਰ ਕਰ ਲਿਓ, ਆਈ ਪੈਡ ਲਗਾ ਲਿਓ ਅੱਖਾਂ ਦੇ ਉੱਤੇ, ਤੇ ਉਹ ਤੋਂ ਬਾਅਦ ਸਾਰੇ ਚਿਹਰੇ ਦੇ ਉੱਤੇ ਤੁਸੀਂ ਉਹਨੂੰ ਸਪਰੇਅ ਕਰ ਲੈਣਾ, ਠੀਕ ਹੈ ਜੀ। ਉਹਦੇ ਨਾਲ ਕੀ ਹੈ, ਨਿੰਮ ਬਹੁਤ ਜ਼ਿਆਦਾ ਗੁਣਾਕਾਰੀ ਹੈ ਜੀ ਫੋੜੇ ਫਿੰਸੀ ਦੇ ਉੱਤੇ। ਜਦੋਂ ਆਪਾਂ ਇਹਨੂੰ ਲਾਉਂਦੇ ਹਾਂ, ਇਹ ਐਂਟੀਸੈਪਟਿਕ ਹੁੰਦਾ, ਇਹਦੇ ਵਿੱਚ ਬਹੁਤ ਛੇਤੀ ਠੀਕ ਕਰਦੀ ਹੈ ਫੋੜੇ ਫਿੰਸੀ ਨੂੰ, ਠੀਕ ਹੈ ਜੀ। ਇਹ ਤਾਂ ਹੋ ਗਿਆ ਟੋਨਰ। ਇਸ ਤੋਂ ਇਲਾਵਾ ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਪੇ ਜਿਹੜਾ ਆਪਾਂ ਉਹ 'ਤੇ ਲਾਉਣਾ ਗਾ, ਪੇਸਟ ਲਾਉਣਾ ਗਾ ਚਿਹਰੇ ਦੇ ਉੱਤੇ, ਜਿਹਨੂੰ ਆਪਾਂ ਮਾਸਕ ਵੀ ਕਹਿ ਸਕਦੇ ਹਾਂ। ਤੁਸੀਂ ਨਿੰਮ ਦੇ ਪੱਤੇ ਲੈ ਲੈਣੇ ਆ, ਫਿਰ ਉਹਨਾਂ ਨੂੰ ਤੁਸੀਂ ਪੀਸ ਲੈਣਾ, ਉਹਦੇ ਵਿੱਚ ਵੀ ਗੁਲਾਬ ਜਲ ਪਾ ਲੈਣਾ, ਲੇਕਿਨ ਉਹਨੂੰ ਤੁਸੀਂ ਜ਼ਿਆਦਾ ਪਤਲਾ ਨਹੀਂ ਕਰਨਾ, ਟੋਨਰ ਦੀ ਤਰ੍ਹਾਂ ਪਤਲਾ ਨਹੀਂ ਕਰਨਾ, ਕਿਉਂਕਿ ਤੁਸੀਂ ਉਹਦਾ ਪੇਸਟ ਬਣਾਉਣਾ। ਇੰਨਾ ਕੁ ਹੀ ਗੁਲਾਬ ਜਲ ਪਾਇਓ ਕਿ ਤੁਸੀਂ ਉਹਨੂੰ ਆਸਾਨੀ ਦੇ ਨਾਲ ਆਪਦੇ ਚਿਹਰੇ 'ਤੇ ਲਗਾ ਸਕੋ। ਉਸ ਤੋਂ ਬਾਅਦ ਜੀ ਤੁਸੀਂ ਪਹਿਲਾਂ ਚਿਹਰਾ ਸਾਫ਼ ਕਰ ਲਿਆ, ਟੋਨਰ ਵੀ ਲਾ ਲਿਆ, ਫਿਰ ਤੁਸੀਂ ਜਿਹੜਾ ਉਹ ਪੇਸਟ ਬਣਾਇਆ ਉਹਨੂੰ ਆਪਦੇ ਚਿਹਰੇ ਦੇ ਉੱਤੇ ਲਾ ਲੈਣਾ। ਸਾਫ਼ ਕਰਕੇ ਹੱਥ ਚੰਗੀ ਤਰ੍ਹਾਂ ਉਹਨੂੰ ਲਾ ਲੈਣਾ। ਅੱਖਾਂ ਦੇ ਉੱਤੇ ਤੁਸੀਂ ਜਿਹੜਾ ਹੈਗਾ ਆਈ ਪੈਡ ਜਿਹੜੇ ਕਾਟਨ ਦੇ ਹੁੰਦੇ ਆ ਨਾ, ਉਹ ਰੱਖ ਲੈਣੇ ਆ, ਉਹ ਜਾਂ ਤੁਸੀਂ ਖੀਰਾ ਰੱਖ ਲਓ, ਉਹ ਤੁਹਾਡੀ ਮਰਜ਼ੀ ਆ। ਤੇ ਤੁਸੀਂ ਉਹਨੂੰ ਪੰਦਰਾਂ ਤੋਂ ਵੀਹ ਮਿੰਟ ਰੱਖੋ। ਅਗਰ ਤੁਹਾਨੂੰ ਜ਼ਿਆਦਾ ਪ੍ਰੋਬਲਮ ਆ, ਤੁਸੀਂ ਡੇਲੀ ਵੀ ਕਰ ਸਕਦੇ ਹੋ, ਤੁਸੀਂ ਫ੍ਰੀ ਹੋ ਡੇਲੀ ਵੀ ਕਰ ਸਕਦੇ ਹੋ। ਦਿਨ ਦੇ ਵਿੱਚ ਕੋਈ ਵੀ ਟਾਈਮ ਚੁਣ ਲਓ, ਚਾਹੇ ਸਵੇਰੇ, ਚਾਹੇ ਦੁਪਹਿਰੇ, ਚਾਹੇ ਰਾਤ ਨੂੰ ਪੈਣ ਦੇ ਟਾਈਮ ਕਰ ਲਓ। ਲੇਕਿਨ ਜਦੋਂ ਤੁਸੀਂ ਰੋਜ਼ ਇਹ ਚੀਜ਼ ਕਰੋਗੇ, ਤੁਸੀਂ ਆਪ ਦੇਖੋਗੇ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜਾਊਗਾ। ਤੁਹਾਡੇ ਚਿਹਰੇ ਤੋਂ ਬਿਲਕੁਲ ਇਹ ਚੀਜ਼ ਜਿਹੜੀ ਹੈਗੀ ਆ ਖਤਮ ਹੋ ਜਾਊਗੀ, ਕਿਉਂਕਿ ਤੁਸੀਂ ਇਲਾਜ ਦੋਨੋਂ ਸਾਈਡ ਤੋਂ ਕਰ ਰਹੇ ਹੋ, ਅੰਦਰੋਂ ਵੀ ਤੇ ਬਾਹਰੋਂ ਵੀ। ਅੰਦਰੋਂ ਤੁਹਾਡਾ ਹਜਮਾ ਠੀਕ ਹੋਣਾ ਚਾਹੀਦਾ ਹੈ, ਤੁਹਾਡਾ ਖੂਨ ਸਾਫ਼ ਹੋਣਾ ਚਾਹੀਦਾ ਹੈ, ਤੁਹਾਡੀ ਖੁਰਾਕ ਸਹੀ ਹੋਣੀ ਚਾਹੀਦੀ ਹੈ, ਤੇ ਬਾਹਰੋਂ ਤੁਸੀਂ ਜਿਹੜੀ ਲਾਉਣੀ ਹੈ ਉਹ ਇਹ ਚੀਜ਼ਾਂ ਲਾਉਣੀਆਂ ਨੇ। ਜੇ ਮੈਂ ਤੁਹਾਨੂੰ ਕਹਾਂ ਵੀ ਫਲਾਨੀ ਕਰੀਮ ਲਾ ਲਓ, ਫਲਾਨੀ ਲਾ ਲਓ, ਉਹਦੇ ਨਾਲ ਦੇਖੋ ਜੀ ਥੋੜ੍ਹੇ ਟਾਈਮ ਲਈ ਤਾਂ ਠੀਕ ਹੋ ਜਾਂਦਾ, ਲੇਕਿਨ ਬਾਅਦ ਵਿੱਚ ਫਿਰ ਉਹਨਾਂ ਨੂੰ ਉਹੀ ਪ੍ਰੋਬਲਮ ਆ ਜਾਂਦੀ ਹੈ, ਕਿਉਂਕਿ ਮੈਨੂੰ ਇਹ ਚੀਜ਼ਾਂ ਫੇਸ ਕਰਨੀਆਂ ਪਈਆਂ ਸੀ।
ਸੋ ਮੇਰੀ ਮੰਮੀ ਨੇ ਦੱਸੀ ਹੋਈ ਚੀਜ਼ ਵੀ ਉਹ ਕਹਿੰਦੇ ਵੀ ਅਸੀਂ ਨਮੋਲੀਆਂ ਖਾਂਦੇ ਹੁੰਦੇ ਸੀ, ਵੀ ਮੈਂ ਉਹ ਤੋਂ ਦਿਮਾਗ ਲੜਾਇਆ ਵੀ ਮੈਂ ਨਮੋਲੀਆਂ ਤਾਂ ਨਹੀਂ, ਚਲੋ ਮੈਂ ਕਿਹਾ ਵੀ ਮੈਂ ਜੂਸ ਲੈ ਸਕਦੀ ਹਾਂ ਨਿੰਮ ਦਾ, ਕਿਉਂਕਿ ਉਹ ਮਾਰਕੀਟ ਦੇ ਵਿੱਚ ਅਲੱਗ-ਅਲੱਗ ਕੰਪਨੀਆਂ ਦਾ ਆਪਾਂ ਨੂੰ ਮਿਲ ਜਾਂਦਾ। ਜਿਹੜੀ ਕੰਪਨੀ ਦਾ ਜੇ ਤੁਹਾਨੂੰ ਸਹੀ ਲੱਗਦਾ ਨਾ, ਉਹ ਤੁਸੀਂ ਲੈ ਸਕਦੇ ਹੋ, ਕਿਉਂਕਿ ਜੇ ਹੁਣ ਮੈਂ ਤੁਹਾਨੂੰ ਕਿਸੇ ਕੰਪਨੀ ਦਾ ਨਾਮ ਬੋਲੂੰਗੀ ਫਿਰ ਕਈ ਜਾਣੇ ਕਹਿ ਦਿੰਦੇ ਨੇ ਵੀ ਪਤਾ ਨਹੀਂ ਇਹ ਪ੍ਰਮੋਸ਼ਨ ਕਰ ਰਹੇ ਨੇ ਜਾਂ ਇਹਨਾਂ ਨੂੰ ਇਹ ਤਾਂ ਜੀ ਉਹਨਾਂ ਨੂੰ ਮਿਲੇ ਹੋਏ ਨੇ, ਕਈ ਵਾਰ ਇੱਦਾਂ ਦੇ ਕਮੈਂਟ ਆ ਜਾਂਦੇ ਨੇ। ਸੋ ਤਾਂ ਕਰਕੇ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਜਿਹੜਾ ਵੀ ਕੰਪਨੀ ਦਾ ਤੁਹਾਨੂੰ ਸਹੀ ਲੱਗਦਾ, ਜਿਹੜੀ ਵੀ ਕੰਪਨੀ ਦਾ ਤੁਹਾਨੂੰ ਚੰਗਾ ਲੱਗਦਾ ਵੀ ਮੈਨੂੰ ਆਹ ਕੰਪਨੀ ਦਾ ਚੰਗਾ ਲੱਗਦਾ, ਤੁਸੀਂ ਉਸੇ ਦਾ ਹੀ ਲੈ ਲਿਓ। ਨੈੱਟ 'ਤੇ ਸਰਚ ਕਰ ਲਿਓ, ਬਹੁਤ ਸਾਰੀਆਂ ਕੰਪਨੀਆਂ ਹੁੰਦੀਆਂ ਨੇ, ਉਹਨਾਂ ਦੇ ਰਿਵਿਊ ਦੇਖ ਲਿਓ ਥੱਲੇ ਵੀ ਕਿੱਦਾਂ ਦੇ ਰਿਵਿਊ ਲੋਕਾਂ ਨੇ ਦਿੱਤੇ ਹੋਏ ਨੇ। ਸੋ ਉਹ ਉਹ ਤੁਸੀਂ ਪਰਚੇਜ਼ ਕਰ ਸਕਦੇ ਹੋ, ਔਨਲਾਈਨ ਵੀ ਖਰੀਦ ਸਕਦੇ ਹੋ, ਮਾਰਕੀਟ ਵਿੱਚ ਜਾ ਕੇ ਵੀ ਖਰੀਦ ਸਕਦੇ ਹੋ, ਜਿਹੜਾ ਵੀ ਤੁਹਾਨੂੰ ਚੰਗਾ ਲੱਗੇ। ਤਾਂ ਉਹ ਜੂਸ ਲੈ ਲਿਓ ਤੇ ਉਹ ਜੂਸ ਨੂੰ ਤੁਸੀਂ ਪੀਓ, ਜਾਂ ਸਾਫੀ ਪੀਣੀ ਆ ਸਾਫੀ ਪੀ ਲਓ, ਉਹ ਵੀ ਤੁਹਾਡੀ ਮਰਜ਼ੀ ਆ। ਆਪਾਂ ਇਹ ਨਹੀਂ ਕਹਿੰਦੇ ਵੀ ਸਾਫੀ ਹੀ ਪੀਓ, ਨਹੀਂ ਸਾਫੀ ਪੀਣੀ ਤਾਂ ਨਿੰਮ ਦਾ ਜੂਸ ਹੈਗਾ ਉਹ ਪੀਓ। ਉਹਦੇ ਨਾਲ ਕੀ ਹੋਊ, ਸਾਡਾ ਅੰਦਰ ਜਿਹੜਾ ਖੂਨ ਆ ਉਹ ਸਾਫ਼ ਹੋਊਗਾ, ਫਿਰ ਸਾਡੇ ਚਿਹਰੇ ਦੇ ਉੱਤੇ ਜੀ ਚਮਕ ਆਊਗੀ, ਗਲੋ ਆਊਗੀ ਤੇ ਤੁਸੀਂ ਆਪ ਕਹੋਗੇ ਵੀ ਹਾਂਜੀ ਸਾਨੂੰ ਉਹਦਾ ਰਿਜ਼ਲਟ ਮਿਲਿਆ। ਤੇ ਮੇਰੇ ਵੀ ਤੁਸੀਂ ਦੇਖ ਸਕਦੇ ਹੋ, ਮੇਰੇ ਮੁੜ ਕੇ ਆਹ ਚੀਜ਼ਾਂ ਤੇ ਵੀ ਆਹ ਚੀਜ਼ ਤੇ ਕਦੇ ਪਿੰਪਲਸ ਨਹੀਂ ਹੋਏ। ਮੈਂ ਉਦੋਂ ਇਹ ਕਿੰਨੇ ਟਾਈਮ ਲਈ ਇਹ ਚੀਜ਼ ਮੈਂ ਕੀਤੀ, ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰ ਦਿੰਦੀ ਹਾਂ। ਮੈਨੂੰ ਇਹਨਾਂ ਚੀਜ਼ਾਂ ਤੇ ਜੀ ਜ਼ਿਆਦਾ ਪ੍ਰੋਬਲਮ ਸੀਗੀ ਤੇ ਮੈਂ ਇਹ ਘੱਟ ਤੋਂ ਘੱਟ ਤਿੰਨ ਤੋਂ ਸਾਢੇ ਤਿੰਨ ਮਹੀਨੇ ਮਤਲਬ ਇਹ ਚੀਜ਼ ਨੂੰ ਲਗਾਤਾਰ ਇਸਤੇਮਾਲ ਕੀਤਾ, ਮੈਨੂੰ ਉਹਦਾ ਇੰਨਾ ਵਧੀਆ ਰਿਜ਼ਲਟ ਮਿਲਿਆ ਤੇ ਵੀ ਮੈਂ ਅੱਜ ਤੱਕ ਮੇਰੇ ਮੁੜ ਕੇ ਕਦੇ ਉਹ ਪ੍ਰੋਬਲਮ ਨਹੀਂ ਆਈ, ਕਿਉਂਕਿ ਉਸ ਤੋਂ ਇਲਾਵਾ ਮੈਂ ਖੁਰਾਕ ਦੇ ਵਿੱਚ ਧਿਆਨ ਰੱਖਿਆ। ਮੈਂ ਜ਼ਿਆਦਾ ਗਰਮ ਮਸਾਲੇ ਵਾਲੀਆਂ ਚੀਜ਼ਾਂ ਨਹੀਂ ਖਾਂਦੀ, ਤਲੀਆਂ ਫਲੀਆਂ ਚੀਜ਼ਾਂ, ਗਰਮ ਮਸਾਲੇ ਕਦੇ ਕਦੇ ਖਾਈ ਦੀਆਂ, ਬਟ ਡੇਲੀ ਇਹ ਆਪਾਂ ਕਹੀਏ ਵੀ ਹਫ਼ਤੇ 'ਚ ਦੋ ਵਾਰੀ ਜਾਂ ਹਫ਼ਤੇ 'ਚ ਇੱਕ ਵਾਰੀ ਨਹੀਂ ਖਾਂਦੇ। ਗਰਮ ਮਸਾਲਾ ਤਾਂ ਅਸੀਂ ਬਿਲ ਬਹੁਤ ਹੀ ਘੱਟ ਖਾਂਦੇ ਹਾਂ, ਠੀਕ ਹੈ ਜੀ। ਸੋ ਇਹਨਾਂ ਚੀਜ਼ਾਂ ਨੂੰ ਇਸਤੇਮਾਲ ਕਰਕੇ ਤੁਹਾਡੀ ਜਿਹੜੀ ਪ੍ਰੋਬਲਮਸ ਹੈ ਖਤਮ ਹੋ ਸਕਦੀ ਹੈ। ਬਾਕੀ ਤੁਸੀਂ ਇਸਤੇਮਾਲ ਕਰਕੇ ਦੇਖਿਓ, ਉਸ ਤੋਂ ਬਾਅਦ ਆਪਣਾ ਜਿਹੜਾ ਵੀ ਤੁਹਾਡਾ ਰਿਜ਼ਲਟ ਆਵੇ ਸਾਡੇ ਨਾਲ ਸ਼ੇਅਰ ਜ਼ਰੂਰ ਕਰਿਓ। ਬਾਕੀ ਚਲੋ ਜੀ ਵੀਡੀਓ ਦਾ ਵੀ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।